ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਆਪਣਾ Amrit T V ਉੱਨੀ ਸੌ ਨੱਬੇ ਤੋਂ। ਆਹ ਵੀਡੀਓ ਨੂੰ ਬਾਈ ਜੀ ਇੰਨਾ ਸ਼ੇਅਰ ਕਰਿਓ ਕਿ ਇਹ ਸਰਕਾਰ ਤੱਕ ਪਹੁੰਚ ਜੇ। ਆਪਾਂ ਨਾ ਘਰ ਦੀ ਪਰਾਲੀ ਵੱਢੀ ਪਈ ਸੀ, ਉਹਨਾਂ ਦੀ ਵੀਡੀਓ ਉਹਨਾਂ ਨੇ ਸਰਪੰਚ ਸਾਹਿਬ ਨੂੰ ਫੋਨ ਕੀਤਾ ਪਿੰਡ ਦੇ ਨੂੰ, ਇਹ ਦਸ ਪੰਦਰਾਂ ਦਿਨ ਹੋ ਗਏ। ਉਦੋਂ ਬਾਅਦ ਇਹ ਪਰਾਲੀ ਕੁਛ ਤਾਂ ਪਿੰਡ 'ਚੋਂ ਗੱਠਾ ਬਣਾ ਕੇ ਲੈ ਗਏ ਅਤੇ ਇਹ ਪਰਾਲੀ ਵਾਲਿਆਂ ਨੂੰ ਵੀ ਕਹਿੰਦੇ ਤੁਹਾਡੇ ਗੱਠਾ ਬਣਾਵਾਂਗੇ ਵੀ ਕਰਚੇ ਵੱਢ ਦਿਓ। ਵੀ ਹੁਣ ਇਹ ਕਰਚੇ ਵੱਢੇ ਪਏ ਸੀਗੇ, ਵੀ ਮੁੜ ਕੇ ਨਾ ਤਾਂ ਕਿਸੇ ਮਹਿਕਮੇ ਨੇ ਅਤੇ ਨਾ ਵੀ ਗੱਠਾਂ ਵਾਲੇ ਨੇ। ਮੁੜ ਕੇ ਗੱਠਾਂ ਵਾਲੇ ਕਹਿੰਦੇ ਪਹਿਲੇ ਪਹਿਲਾਂ 'ਚ ਤਾਂ ਲੈ ਗਏ ਉਹ, ਬਾਅਦ 'ਚ ਕਹਿੰਦੇ ਵੀ ਸਾਡੇ ਕੋਲ ਤਾਂ ਹਜੇ ਟਾਈਮ ਨਹੀਂ, ਫਲਾਨਾ ਨਹੀਂ ਢਿਮਕਾ। ਜ਼ਿਮੀਂਦਾਰ ਜਾਵੇ ਤਾਂ ਕਿੱਧਰ ਜਾਵੇ ਬਾਈ ਜੀ? ਇਹਦਾ ਨਾ ਸਵਾਲ ਦਾ ਜਵਾਬ ਤੁਸੀਂ ਕਮੈਂਟਾਂ ਵਿੱਚ ਵੀ ਦਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਵੀ ਕਿਸਾਨ ਜਾਵੇ ਤਾਂ ਕਿੱਧਰ ਜਾਵੇ, ਇਹਦਾ ਕਰੇ ਤਾਂ ਕੀ ਕਰੇ। ਇੱਕ ਤਾਂ ਇਹ ਕਰਚੇ ਵੱਢੇ ਗਏ, ਉੱਤੋਂ ਜੇ ਇਹ ਕਰਚੇ ਖੜ੍ਹੇ ਹੁੰਦੇ ਤਾਂ ਇਹ ਸੁਪਰ ਸੀਡਰ ਨਾਲ ਵੀ ਬਜਾਦ ਹੋ ਜਾਂਦੀ, ਕਿਉਂ ਅਗਲਾ ਦੋ ਹਜ਼ਾਰ ਰੁਪਇਆ ਦਿੰਦਾ, ਚੱਲ ਜਿਹੋ ਜਿਹਾ ਚੱਲਦਾ ਅਗਲਾ ਕਰ ਲੈਂਦਾ। ਵੀ ਹੁਣ ਨਾ ਤਾਂ ਇਹਦਾ ਕਰਚੇ ਵੱਢਿਆਂ ਦਾ ਕੋਈ ਹੱਲ ਹੈਗਾ। ਇਹ ਕਿਸਾਨ ਕੋਲ ਇੱਕ ਦੋ ਕਿੱਲੇ ਜ਼ਮੀਨ ਹੈਗੀ, ਮੁੜ ਕੇ ਅਗਲਾ ਕਣਕ ਜੀਰੀ ਦਾ ਅੱਗੇ ਘੱਟ ਨਿਕਲੀ ਤੁਹਾਨੂੰ ਪਤਾ, ਅੱਗੇ ਕਣਕ ਦੀ ਵੀ ਰੌਣੀ ਕਰਨੀ ਹੈ। ਜੇ ਹੁਣ ਮੰਨ ਕੇ ਚੱਲ ਵੀ ਇਹ ਦਸ ਦਿਨ ਹੁਣ ਰੌਣੀ ਕਰੀ, ਦਸ ਪੰਦਰਾਂ ਦਿਨ ਇਹ ਬੱਤ ਨਹੀਂ ਆਉਂਦੀ। ਤਾਂ ਉੱਤੋਂ ਸਰਕਾਰਾਂ ਕਹਿੰਦੀਆਂ ਵੀ ਤੁਸੀਂ ਅੱਗ ਨਹੀਂ ਲਾਉਣੀ। ਫਿਰ ਇਹਦਾ ਮਸਲਾ ਤਾਂ ਇਹੀ ਆ ਵੀ ਜੇ ਕਿਸਾਨ ਹੋਰ ਦੇਖੂ ਚਾਰ ਪੰਜ ਦਿਨ, ਪਰਚਾ ਪੈਂਦਾ ਅਗਲੇ 'ਤੇ ਪਵੇ ਤਾਂ ਅੱਗ ਤਾਂ ਲਾਊ ਲਾਊ, ਜਾਂ ਇਹਦਾ ਕੋਈ ਹੱਲ ਕੱਢ ਕੇ ਦੇਵੇ। ਤਾਂ ਕਰੇ ਤਾਂ ਇਕੱਠੀ ਕਰਕੇ ਕਰੇ ਵੀ ਕੀ, ਕਿੱਧਰ ਸਿੱਟੇ ਇਹਨੂੰ, ਕੀ ਕਰੇ? ਇੱਕ ਤਾਂ ਅਗਲੇ ਦੇ ਝੋਨਾ ਘੱਟ ਨਿਕਲਿਆ, ਦੂਜਾ ਨੰਬਰ ਦਿਹਾੜੀਏ ਲਾ ਕੇ ਅਗਲਾ ਇਕੱਠੀ ਕਰੂ, ਇਕੱਠੀ ਕਰਕੇ ਇਹਨੂੰ ਸਿੱਟੂ ਕਿੱਥੇ? ਇਹੀ ਮਸਲਾ ਗਾ। ਫਿਰ ਕਹਿੰਦੀਆਂ ਸਰਕਾਰਾਂ ਕਹਿੰਦੀਆਂ ਵੀ ਇਹਦਾ ਧੂੰਆਂ ਨਾ ਦਿੱਲੀ ਤੱਕ ਜਾਂਦਾ ਗਾ। ਦਿੱਲੀ ਦਾ ਪ੍ਰਦੂਸ਼ਣ ਉਹ ਵੀ ਬਾਈ ਜੀ ਤੁਹਾਨੂੰ ਪਤਾ ਹੀ ਹੈ ਵੀ ਕਾਫੀ ਹੋ ਰਿਹਾ ਗਾ, ਨਾਂ ਲੱਗ ਜਾਂਦਾ ਪੰਜਾਬ ਦਾ। ਜੇ ਆਪਾਂ ਕੋਈ ਝੂਠ ਬੋਲਦੇ ਹਾਂ ਤਾਂ ਵੀ ਆਪਾਂ ਨੂੰ ਕਮੈਂਟਾਂ 'ਚ ਦੱਸ ਦਿਓ। ਇੱਧਰ ਆਪਣੇ ਕਰਚੇ ਖੜ੍ਹੇ ਨੇ, ਚਲੋ ਆਪਾਂ ਤਾਂ ਸੁਪਰ ਸੀਡਰ ਤੋਂ ਬਜਾਦ ਕਰਾ ਲਾਂਗੇ, ਅਤੇ ਇਹ ਕਿਸਾਨ ਕੀ ਕਰੇ? ਇੱਕ ਤਾਂ ਤੋਕੀ ਨਰਮੇ ਘੱਟ ਨਿਕਲੇ ਨੇ, ਨਰਮੇ ਦੀ ਮਾਰ ਪੈ ਗਈ, ਉੱਤੋਂ ਝੋਨੇ ਦੀ ਮਾਰ ਆ। ਜੇ ਇਹਨੇ ਪੰਜ ਛੇ ਸੌ ਰੁਪਈਆ ਕਿੱਲੇ ਦਾ ਕਰਚੇ ਵੱਢਣ ਵਾਲਿਆਂ ਨੂੰ ਵੀ ਦਿੱਤਾ, ਅਤੇ ਨਾ ਤਾਂ ਕੋਈ ਪੰਚਾਇਤ ਵਾਲਾ ਇਹਦਾ ਕੋਈ ਹੱਲ ਕਰਦਾ ਗਾ। ਅਸਲ ਨਾ ਸਾਡੇ ਪਿੰਡ 'ਚ ਮਸ਼ੀਨ ਇੱਕ ਵੀ ਹੈ ਨਹੀਂ, ਬਾਹਰੋਂ ਮਸ਼ੀਨਾਂ ਆਉਂਦੀਆਂ ਨੇ ਤਾਂ ਉਹ ਕਿੰਨਾ ਕੁ ਬਣਾ ਕੇ ਜਾਣ, ਉਹਨਾਂ ਦੇ ਵੀ ਨਹੀਂ ਸਾਰੇ। ਅਸਲ ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਸਬਸਿਡੀ 'ਤੇ ਮਸ਼ੀਨਾਂ ਦਿੰਦੀਆਂ, ਲੋਕ ਉਹ ਗਾਹਾਂ ਵੇਚ ਦਿੰਦੇ ਨੇ।
ਸਾਡੇ ਪਿੰਡ ਨੂੰ ਮਸ਼ੀਨ ਆਈ ਆ ਖਾਨੀ ਨਹੀਂ ਆਈ, ਚਲੋ ਉਹਦਾ ਕੋਈ ਮਸਲਾ ਬਾਅਦ ਦੀਆਂ ਨਿਪਟਣ ਦੀਆਂ ਗੱਲਾਂ ਨਹੀਂ ਆ। ਵੀ ਹੁਣ ਇਹਦਾ ਕੀ ਹੱਲ ਕਰੇ ਕਿਸਾਨ ਕੋਲ? ਇੱਕ ਹੀ ਮਸਲਾ ਇਹਦਾ ਤਾਂ ਹੱਲ ਵੀ ਇਹ ਤੋਂ ਬਾਅਦ ਕਿਸਾਨ ਇਹਨੂੰ ਅੱਗ ਲਾਊ, ਕੇਸ ਪੈਂਦਾ ਪਊਗਾ, ਫਿਰ ਕਰੇ ਤਾਂ ਕੀ ਕਰੇ ਕਿਸਾਨ? ਬਾਈ ਜੀ, ਇਹਨੂੰ ਇੰਨੀ ਵੀਡੀਓ ਨੂੰ ਵਾਰ-ਵਾਰ ਬੇਨਤੀ ਆ ਆਪਣੀ ਵੀ ਇਹਨੂੰ ਸਰਕਾਰ ਤੱਕ ਪਹੁੰਚਾਇਆ ਜਾਵੇ, ਵੀ ਇਹਦਾ ਹੱਲ ਦੱਸੇ ਸਰਕਾਰ ਵੀ ਕੀ ਕਰੇ। ਵੀ ਜੇ ਅੱਗ ਲਾਉਂਦਾ ਤਾਂ ਵੀ ਕਿਸਾਨ ਮਰ ਗਿਆ, ਕੇਸ ਪੈਂਦਾ ਗਾ ਹੈਂ। ਵੀ ਇਹਦਾ ਹੱਲ ਸਾਨੂੰ ਦਾ ਜ਼ਰੂਰ ਦੱਸਿਆ ਜਾਵੇ। ਧੰਨਵਾਦ ਬਾਈ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।